855 5 ਸਟਾਰ ਫੁੱਲ ਟੌਪ ਮਾਡਲ ਆ।
ਜਮਾਂ ਨਵਾਂ ਟਰੈਕਟਰ ਹੈ ਜੀ, ਜਮਾਂ ਨਵਾਂ।
ਤੇ ਕਿੰਨੇ ਘੰਟੇ ਚੱਲਿਆ ਹੋਊ ਬਾਈ ਜੀ ਇਹ?
ਇਹ 400 ਘੰਟਾ ਚੱਲਿਆ।
ਕੀ ਡਿਮਾਂਡ ਕਰਦੇ ਹੋ ਜੀ ਇਹਦੀ?
780 ਹੈ ਜੀ ਇਹਦੀ ਡਿਮਾਂਡ।
7,80,000 ਰੁਪਏ ਡਿਮਾਂਡ ਆ ਜੀ। ਸੋਨਾਲੀਕਾ DI 60 ਦਾ, ਇਹ ਕਿੰਨੇ ਮਾਡਲ ਆ ਜੀ?
DI 60 ਦਾ ਮਾਡਲ ਹੈਗਾ 8 ਜੀ।
ਤੇ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਡਿਮਾਂਡ 3.5 ਹੈ।
855 5 ਸਟਾਰ ਆ, 3 ਸਪੀਡ ਆ, ਫੁੱਲ ਟੌਪ ਮਾਡਲ ਆ। ਤੇ ਕਿੰਨੇ ਮਾਡਲ ਹੈ ਜੀ ਇਹ?
2021 ਮਾਡਲ ਆ ਜੀ, 21 ਦਾ ਲਾਸਟ ਹੀ ਹੈ।
ਠੀਕ, ਡਿਮਾਂਡ ਦੀ ਗੱਲ ਕਰੀਏ ਜੀ?
ਡਿਮਾਂਡ 7.5 ਹੈ ਜੀ, ਬਾਕੀ ਮਾਣ ਤਾਣ ਹੋ ਜੂ। ਨੰਬਰ 99887 45430।
ਤੇ ਮੈਂ ਕਿਸੇ ਨੇ ਲੋਨ ਕਰਾਉਣਾ ਟਰੈਕਟਰਾਂ ਤੇ, ਹੋ ਜੂ ਸਾਰਿਆਂ ਤੇ ਜੀ?
ਹਾਂਜੀ, ਹੋ ਜੂ।
ਪੁਰਾਣਾ ਟਰੈਕਟਰ ਵੀ ਕੱਟ ਲੈਣੇ?
ਕੱਟ ਲਾਂਗੇ, ਮਾਲ ਮੁੱਲ ਕੱਟ ਲਾਂਗੇ ਜਿੰਨੇ ਦਾ।
ਜੇ ਸਿੱਧਾ ਵੇਚਣਾ ਹੋਵੇ ਕਿਸੇ ਨੇ ਜੀ?
ਉਹ ਵੀ ਲੈ ਲਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ। ਅੱਜ ਤੁਹਾਨੂੰ ਦਿਖਾਉਣਾ ਹੈ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਤੇ ਉਹਨਾਂ ਦੇ ਰੇਟ ਵਗੈਰਾ ਦੱਸਦੇ ਆ। ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਠੀਕ ਠਾਕ, ਵਧੀਆ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਆ ਬਾਈ ਆਪਣੇ ਕੋਲ?
ਅੱਜ ਸੱਤ ਕੁ ਟਰੈਕਟਰ ਆ ਜੀ।
ਠੀਕ ਹੈ ਜੀ। ਜੇ ਕਿਸੇ ਨੇ ਟਰੈਕਟਰ ਵਿੱਚ ਕਟਾਉਣਾ ਹੋਵੇ ਬਾਈ?
ਕੱਟ ਲਾਂਗੇ ਬਾਈ।
ਤੇ ਲੋਨ ਦੀ ਸੁਵਿਧਾ ਹੈਗੀ ਹੈ ਜੀ?
ਲੋਨ ਵੀ ਕਰਵਾ ਦੇ।
ਠੀਕ ਆ ਬਾਈ ਜੀ। ਤੇ ਜ਼ਿਆਦਾਤਰ ਆਪਣੇ ਕੋਲੇ ਸਵਰਾਜ ਟਰੈਕਟਰ ਹੁੰਦੇ ਆ ਨਾ ਜੀ?
ਜ਼ਿਆਦਾ ਸਵਰਾਜ ਹੀ।
ਠੀਕ ਆ ਜੀ। ਤੇ ਸਟਾਰਟ ਕਰਦੇ ਹਾਂ ਜੀ ਸਵਰਾਜ 744 FE ਤੋਂ। 4 ਸਟਾਰ ਆ ਗਿਆ, ਡਬਲ ਪੰਪ ਆ ਤੇ ਡਿਸਟ੍ਰੀਬਿਊਟਰ ਜੀ?
Double distributor.
Double distributor ਚ ਆ ਗਿਆ।
ਜੀ, 16 ਮਾਡਲ ਆ।
ਟੌਪ ਮਾਡਲ ਆ, 16 ਮਾਡਲ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਅਗਲੇ ਟਾਇਰ ਨਾਲ ਦੇ ਜੀ, ਪਿਛਲੇ ਦੁਬਾਰੇ ਦੇ ਹੈਗੇ 80 85।
ਬੈਕ ਵਾਲੇ ਚੇਂਜ ਹੋਏ, BKT commander ਦੇ 14 9 28 ਵਾਲੇ ਟਾਇਰ ਆ, ਫਰੰਟ ਵਾਲੇ ਨਾਲ ਦੇ ਆ। ਪਾਵਰ ਸਟੀਅਰਿੰਗ ਚ ਆ ਗਿਆ, ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ। ਰੰਗ ਪੇਂਟ ਦੀ ਗੱਲ ਕਰੀਏ ਜੀ?
ਰੰਗ ਪੇਂਟ ਓਰੀਜਨਲ, ਸਾਫ ਸੁਥਰਾ ਟਰੈਕਟਰ।
ਤੇ ਕਿੰਨੇ ਘੰਟੇ ਚੱਲਿਆ ਹੋਊ ਬਾਈ ਜੀ ਇਹ?
ਇਹ ਚੱਲਿਆ ਜੀ 3500 ਘੰਟਾ।
3500 ਘੰਟਾ ਪੂਰੀ ਸਮਾਈ ਚ ਚੱਲਿਆ ਹੋਇਆ।
ਹਾਂਜੀ।
ਤੇ ਨੰਬਰ ਦੀ ਗੱਲ ਕਰੀਏ ਜੀ?
ਨੰਬਰ ਬਠਿੰਡਾ ਹੀ ਹੈ ਲੋਕਲ।
PB 3 Bathinda number ਆ। ਕੀ ਡਿਮਾਂਡ ਕਰਦੇ ਜੀ?
5,10,000 ਰੁਪਏ ਡਿਮਾਂਡ ਹੈ ਜੀ।
ਠੀਕ ਆ ਬਾਈ ਜੀ। ਤੇ ਮਾਣ ਤਾਣ ਜੀ?
ਮੌਕੇ ਤੇ ਹੋ ਜੂਗਾ।
ਹੋ ਜਾਊਗਾ ਜੀ। ਠੀਕ ਆ ਜੀ। ਅੱਗੇ ਆ ਗਿਆ ਜੀ ਸਵਰਾਜ 855 5 ਸਟਾਰ ਆ, 3 ਸਪੀਡ ਆ, ਫੁੱਲ ਟੌਪ ਮਾਡਲ ਆ। ਤੇ ਕਿੰਨੇ ਮਾਡਲ ਹੈ ਜੀ ਇਹ?
2021 ਮਾਡਲ ਆ ਜੀ, 21 ਦਾ ਲਾਸਟ ਹੀ ਹੈ।
ਠੀਕ ਆ ਜੀ, 22 ਕਹਿ ਸਕਦੇ ਆਪਾਂ।
ਹਾਂਜੀ।
2021 ਮਾਡਲ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਨਾਲ ਦੇ ਟਾਇਰ 80 85 ਪੈਸੇ MRF ਦੇ ਟਾਇਰ ਹੈ।
80 85 ਪੈਸੇ ਨਾਲ ਦੇ ਟਾਇਰ ਆ ਜੀ MRF ਦੇ।
1000 ਕੁ ਘੰਟਾ ਚੱਲਿਆ ਜੀ।
1000 ਘੰਟੇ ਦੇ ਕਰੀਬ ਟਰੈਕਟਰ ਚੱਲਿਆ ਹੋਇਆ ਤੇ ਸਾਈਡ ਗੇਅਰ ਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ, ਡਬਲ ਪੰਪ ਆ, ਫੁੱਲ ਟੌਪ ਮਾਡਲ ਆ। ਤੇ ਰੰਗ ਪੇਂਟ ਦਾ ਤਾਂ ਓਰੀਜਨਲ ਹੈ, ਦੱਸਣ ਦੀ ਲੋੜ ਹੀ ਨਹੀਂ, 1000 ਘੰਟਾ ਚੱਲਿਆ ਹੋਇਆ। ਤੇ ਇਹਦਾ ਉਹ ਨੰਬਰ ਜੀ ਟਰੈਕਟਰ ਦਾ?
ਨੰਬਰ ਇਹਦਾ HR 25 ਹਰਿਆਣੇ ਦਾ ਜੀ।
ਠੀਕ ਆ ਬਾਈ ਜੀ।
ਡੱਬਵਾਲੀ ਦਾ।
ਠੀਕ ਆ ਜੀ। ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਜੀ?
ਡਿਮਾਂਡ 7.5 ਹੈ ਜੀ, ਬਾਕੀ ਮਾਣ ਤਾਣ ਹੋ ਜੂਗਾ।
ਮਾਣ ਤਾਣ ਇਹ ਚੋਂ ਵੀ ਹੋ ਜਾਊਗਾ। ਅੱਗੇ ਆ ਗਿਆ ਜੀ ਸਵਰਾਜ 855 4 ਸਟਾਰ।
2014 ਮਾਡਲ ਹੈ।
2014 ਮਾਡਲ ਆ। ਤੇ ਟਾਇਰਾਂ ਦੀ ਜੇ ਗੱਲ ਕਰੀਏ ਜੀ?
ਟਾਇਰ ਤਾਂ ਚੌਕੜਾ MRF ਦਾ 90 95 ਪੈਸੇ ਹੈ ਜੀ।
ਠੀਕ ਆ ਜੀ, MRF ਦਾ ਚੌਕੜਾ ਬਾਈ ਜੀ, 90 95 ਪੈਸੇ।
ਅਗਲੇ ਟਾਇਰ ਮਹਿੰਗੇ ਹੈ ਜੀ ਪੂਰੇ।
ਅਗਲੇ ਟਾਇਰ ਮਹਿੰਗੇ ਆ ਬਾਈ ਕਹਿੰਦਾ ਆਮ ਟਾਇਰਾਂ ਨਾਲੋਂ।
ਹਾਂਜੀ।
ਠੀਕ ਆ ਜੀ, ਤੇ 14 9 28 ਵਾਲੇ ਟਾਇਰ ਆ ਤੇ ਸੈਂਟਰ ਗੇਅਰ ਚ ਆ ਗਿਆ ਤੇ ਫਾਈਬਰ ਵਾਲੀ ਹੁੱਡ ਲੱਗੀ ਹੋਈ ਹੈ ਜੀ।
ਹਾਂਜੀ। ਤੇ ਕੋੜਾ ਬੰਪਰ ਲੱਗਿਆ।
ਕੋੜਾ ਬੰਪਰ ਲੱਗਿਆ। ਤੇ ਕਿੰਨੇ ਮਾਡਲ ਆ ਜੀ ਇਹ?
ਇਹ ਮਾਡਲ 14 ਜੀ।
14 ਮਾਡਲ ਆ।
ਹਾਂਜੀ, 4 ਸਪੀਡ ਹੋਇਆ ਵੇ।
4 ਸਪੀਡ ਆ ਟਰੈਕਟਰ ਇਹ?
ਹਾਂਜੀ।
ਤੇ ਡਬਲ ਡਿਸਟ੍ਰੀਬਿਊਟਰ ਆ ਜੀ?
Double distributor, full top model ਆ ਗਿਆ।
ਠੀਕ ਆ ਬਾਈ ਜੀ, ਤੇ ਜੇ ਇਹਦੇ ਨੰਬਰ ਦੀ ਗੱਲ ਕਰੀਏ ਜੀ?
ਨੰਬਰ ਇਹਦਾ ਹਰਿਆਣੇ ਦਾ ਹੀ, ਐਲਨਾਬਾਦ ਦਾ, ਚਰਚ ਵਾਲੀ।
ਠੀਕ ਆ ਜੀ, ਤੇ ਇਹਦੀ ਡਿਮਾਂਡ ਦੀ ਗੱਲ ਕਰੀਏ?
ਡਿਮਾਂਡ 5,25,000 ਹੈ ਜੀ।
ਠੀਕ ਆ ਜੀ, 5,25,000 ਰੁਪਏ ਡਿਮਾਂਡ ਆ, 4 ਸਪੀਡ ਆ ਟਰੈਕਟਰ।
ਹਾਂਜੀ।
ਤੇ ਰੰਗ ਪੇਂਟ ਦੀ ਗੱਲ ਕਰੀਏ ਜੀ?
ਰੰਗ ਪੇਂਟ ਓਰੀਜਨਲ ਆ ਜੀ, 50,000 ਦਾ ਸਮਾਨ ਲੱਗੇ ਜੀ।
ਠੀਕ ਆ ਜੀ, ਤੇ ਅੱਗੇ ਆ ਗਿਆ ਜੀ ਸਵਰਾਜ 855 4 ਸਟਾਰ, ਇਹ ਕਿੰਨੇ ਮਾਡਲ ਆ ਜੀ?
12 ਜੀ।
12 ਮਾਡਲ ਆ।
12 ਦਾ ਲਾਸਟ ਹੀ ਹੈ ਜੀ, ਕਾਪੀ 13 ਦੀ।
ਠੀਕ ਆ ਬਾਈ ਜੀ, ਜੇ ਟਾਇਰਾਂ ਦੀ ਗੱਲ ਕਰੀਏ ਟਰੈਕਟਰ ਦੇ ਜੀ?
ਟਾਇਰ ਹੋ ਗਏ ਹੈਗੇ ਜੀ 80 ਕੁ ਪੈਸੇ, ਚਾਰੇ ਟਾਇਰ ਆ ਜੀ। ਟਰੈਕਟਰ ਸਾਫ਼ ਆ ਪੂਰਾ।
ਠੀਕ ਆ ਜੀ। ਫਰੰਟ ਵਾਲੇ ਰੇਡੀਅਲ ਟਾਇਰ ਆ ਤੇ ਬੈਕ ਵਾਲੇ ਟਾਇਰ ਵੀ ਵਧੀਆ ਪਏ ਆ ਗੁੱਡੀਅਰ ਦੇ।
ਹਾਂਜੀ।
ਤੇ 80 85 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ, ਡਬਲ ਪੰਪ ਆ। ਤੇ ਡਿਸਟ੍ਰੀਬਿਊਟਰ ਜੀ?
ਡਿਸਟ੍ਰੀਬਿਊਟਰ ਸਿੰਗਲ ਹੈ, ਡਿਸਟ੍ਰੀਬਿਊਟਰ ਹੈ ਨਹੀਂ।
ਸਿੰਗਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ। ਤੇ ਰੰਗ ਪੇਂਟ ਦੀ ਗੱਲ ਕਰੀਏ ਜੀ?
ਰੰਗ ਪੇਂਟ ਸਾਫ਼ ਆ ਜੀ।
ਪੂਰਾ ਓਰੀਜਨਲ ਰੰਗ ਪੇਂਟ ਆ। ਤੇ ਨੰਬਰ ਜੀ ਇਹਦਾ?
ਨੰਬਰ PB 60 ਆ ਜੀ।
PB 60।
Punjab number.
Punjab number ਆ। ਤੇ ਡਿਮਾਂਡ ਦੀ ਗੱਲ ਕਰੀਏ ਜੀ, ਕਿੰਨੀ ਡਿਮਾਂਡ ਆ?
ਡਿਮਾਂਡ 4.45 ਹੈ ਜੀ।
4,45,000 ਰੁਪਇਆ ਡਿਮਾਂਡ ਆ ਤੇ ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਚੋਂ?
ਹੋ ਜੂਗਾ ਜੀ।
ਅੱਗੇ ਆ ਗਿਆ ਬਾਈ ਜੀ ਸੋਨਾਲੀਕਾ DI 60 ਦਾ, ਇਹ ਕਿੰਨੇ ਮਾਡਲ ਆ ਜੀ?
DI 60 ਦਾ ਮਾਡਲ ਹੈਗਾ 8 ਜੀ।
2008 ਮਾਡਲ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਵਧੀਆ, 80 ਪੈਸੇ ਟਾਇਰ ਪਏ ਆ ਜੀ ਚਾਰੇ।
80 85 ਪੈਸੇ ਹੈਗੀ ਆ ਟਾਇਰਾਂ ਦੀ ਕੰਡੀਸ਼ਨ, ਕੰਪਨੀ ਦੇ ਟਾਇਰ ਆ ਜੀ ਗੁੱਡੀਅਰ ਦੇ ਬੈਕ ਵਾਲੇ 16 9 28 ਦੇ, ਫਰੰਟ ਵਾਲੇ ਅਪੋਲੋ ਦੇ ਆ ਤੇ ਪਾਵਰ ਸਟੀਅਰਿੰਗ ਆ।
ਫੁੱਲ ਟਾਪ ਮਾਡਲ ਆ, ਡਿਸਟ੍ਰੀਬਿਊਟਰ ਡਬਲ।
ਡਬਲ ਡਿਸਟ੍ਰੀਬਿਊਟਰ ਆ, ਫੁੱਲ ਟਾਪ ਮਾਡਲ ਆ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਚ ਆ ਗਿਆ। ਤੇ ਨੰਬਰ ਜੀ ਟਰੈਕਟਰ ਦਾ?
ਨੰਬਰ PB 65 ਆ ਜੀ।
PB 65 Mohali ਦਾ। ਤੇ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਡਿਮਾਂਡ 3.5 ਆ ਜੀ।
ਤੇ ਮਾਣ ਤਾਣ ਇਹ ਚੋਂ ਵੀ ਹੋ ਜੂ ਜੀ?
ਹਾਂਜੀ।
ਤੇ ਅੱਗੇ ਆ ਗਿਆ ਜੀ ਸੋਨਾਲੀਕਾ DI 55।
ਹਾਂਜੀ।
ਇਹ ਕਿੰਨੇ ਮਾਡਲ ਹੈ ਜੀ?
6 ਮਾਡਲ ਆ ਜੀ।
6 ਮਾਡਲ ਆ। ਇਹਦੇ ਟਾਇਰਾਂ ਦੀ ਜੇ ਗੱਲ ਕਰੀਏ ਜੀ?
ਇਹਦੇ ਟਾਇਰ ਪਿਛਲੇ 70 ਕੁ ਪੈਸੇ ਆ, ਮੂਹਰਲੇ 60 ਕੁ ਪੈਸੇ ਆ ਜੀ।
ਠੀਕ ਆ ਜੀ, ਤੇ ਪਾਵਰ ਸਟੀਅਰਿੰਗ ਚ ਆ ਗਿਆ ਜੀ।
ਹਾਂਜੀ।
ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਸਾਫ਼ ਹੈ ਜੀ ਪੂਰਾ।
ਪੂਰਾ ਓਰੀਜਨਲ ਹੈ ਰੰਗ ਪੇਂਟ ਜੀ?
ਹਾਂ, ਮਗਰਾੜਾਂ ਦੀ ਮਾੜੀ ਮੋਟੀ ਹੈਗੀ।
ਮਗਰਾੜਾਂ ਦੀ ਟੱਚਿੰਗ ਹੈ ਜੀ, ਬਾਕੀ ਸਾਰਾ ਬੋਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਆ।
ਬਾਡੀ ਦਾ ਪੂਰਾ ਚੰਗਾ ਜੀ।
ਤੇ ਸਾਈਡ ਗੇਅਰ ਚ ਆ ਗਿਆ। ਤੇ ਕੀ ਡਿਮਾਂਡ ਕਰਦੇ ਆ ਜੀ?
ਇਹਦੀ 2,98,000 ਡਿਮਾਂਡ ਆ, ਪਾਵਰ ਸਟੀਅਰਿੰਗ ਹੈ ਜੀ।
ਠੀਕ ਆ ਜੀ, ਤੇ ਨੰਬਰ ਇਹਦਾ PB ਆ?
PB number ਹੈ ਜੀ।
ਅੱਗੇ ਆ ਗਿਆ ਜੀ ਬਾਈ ਜੀ ਸਵਰਾਜ 855 5 ਸਟਾਰ ਫੁੱਲ ਟੌਪ ਮਾਡਲ ਆ।
ਜਮਾਂ ਨਵਾਂ ਟਰੈਕਟਰ ਹੈ ਜੀ, ਜਮਾਂ ਨਵਾਂ।
ਤੇ ਕਿੰਨੇ ਘੰਟੇ ਚੱਲਿਆ ਹੋਊ ਬਾਈ ਜੀ ਇਹ?
ਇਹ 400 ਘੰਟਾ ਚੱਲਿਆ ਜੀ।
400 ਘੰਟੇ ਚੱਲਿਆ ਹੋਇਆ, ਪੂਰੀ ਸ਼ੋਰੂਮ ਕੰਡੀਸ਼ਨ ਆ ਟਰੈਕਟਰ ਦੀ। ਰੰਗ ਪੇਂਟ ਦੇਖ ਸਕਦੇ ਹੋ, ਲਿਸਕਾ ਮਾਰਦਾ, ਮਗਰਾਟ ਮਗਰੂਟ ਤੇ ਰਿੰਬ ਰੁੰਬ ਚਿੱਟੇ ਦੁੱਧ ਵਰਗੇ ਚਮਕਦੇ ਆ ਬਾਈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਕੀ ਹੈ ਜੀ?
ਟਾਇਰ ਤਾਂ ਜੀ 97 ਪੈਸੇ ਪਏ ਆ, 98 ਪੈਸੇ।
ਤੇ 97 98 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਟਰੈਕਟਰ ਦੀ ਕੰਡੀਸ਼ਨ ਵੀ ਇੰਨੀ ਪਈ ਆ ਤੇ ਦੇਖ ਸਕਦੇ ਹੋ ਤੁਸੀਂ, ਪੈਪ ਪੂਰਦਾਨ ਵਗੈਰਾ ਕੋਈ ਰੰਗ ਪੇਂਟ ਨਹੀਂ ਉਤਰਿਆ, ਪੂਰੀ ਸ਼ੋਰੂਮ ਕੰਡੀਸ਼ਨ ਆ। ਡਬਲ ਡਿਸਟ੍ਰੀਬਿਊਟਰ, ਡਬਲ ਪੰਪ ਆ, ਫੁੱਲ ਟੌਪ ਮਾਡਲ ਆ।
PB 13 number ਆ, ਨਗਦ ਕੈਸ਼ ਹੈ।
PB 13 Sangrur ਦਾ ਨੰਬਰ ਹੈ ਜੀ, ਨਗਦ ਕੈਸ਼ ਆ। ਤੇ ਕੀ ਡਿਮਾਂਡ ਕਰਦੇ ਹੋ ਜੀ ਇਹਦੀ?
780 ਹੈ ਜੀ ਇਹਦੀ ਡਿਮਾਂਡ।
7,80,000 ਰੁਪਏ ਡਿਮਾਂਡ ਹੈ ਜੀ।
ਹਾਂਜੀ।
ਤੇ ਮਾਣ ਤਾਣ ਜੀ ਚੋਂ?
ਮਾਣ ਤਾਣ ਕਰਦੇ ਹਾਂ।
ਠੀਕ ਹੈ ਜੀ। ਤੇ ਨੰਬਰ ਦੱਸ ਦਿਓ ਬਾਈ ਜੀ ਆਪਣਾ, ਐਡਰੈਸ।
ਨੰਬਰ 99887 45430।
ਹਾਂਜੀ। ਤੇ ਮੰਡੀ 'ਚ ਕਿਆ ਨੰਬਰ ਆ ਪਲਾਟ ਜੀ ਆਪਣਾ?
ਮੰਡੀ ਤੇ ਮੌੜ ਰੋਡ ਤੋਂ 3 ਨੰਬਰ ਪਲਾਟ ਹੈ ਜੀ।
ਠੀਕ ਆ ਬਾਈ ਜੀ। ਤੇ ਮੰਡੀ ਤੋਂ ਬਿਨਾਂ ਟਰੈਕਟਰ ਘਰੇ ਵੀ ਹੁੰਦੇ ਜੀ?
ਹਾਂਜੀ, ਘਰੇ ਵੀ ਹੁੰਦੇ ਆ, ਫੋਨ ਕਰਕੇ ਸੰਪਰਕ ਕਰ ਸਕਦਾ।
ਠੀਕ ਆ ਜੀ।
ਟਰੈਕਟਰ ਦਿਖਾ ਦੇ।
ਤੇ ਜੇ ਕਿਸੇ ਨੇ ਲੋਨ ਕਰਾਉਣਾ ਟਰੈਕਟਰਾਂ ਤੇ ਹੋ ਜੂ ਸਾਰਿਆਂ ਤੇ ਜੀ?
ਹਾਂਜੀ, ਹੋ ਜੂ।
ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਹੋ?
ਕੱਟ ਲਾਂਗੇ, ਮਾਲ ਮੁੱਲ ਕੱਟ ਲਾਂਗੇ ਜਿੰਨੇ ਦਾ।
ਜੇ ਸਿੱਧਾ ਵੇਚਣਾ ਹੋਵੇ ਕਿਸੇ ਨੇ ਜੀ?
ਉਹ ਵੀ ਲੈ ਲਾਂਗੇ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।